ਆ ਦੇਖੋ ਜੀ ਅਸੀਂ ਨਿਕ ਰਸਤੇ ਤੇ ਲੰਘ ਰਹੇ ਸੀ ਕਿ ਮੋਟਰਸਾਈਕਲ ਤੇ ਤੇ ਰਸਤੇ ਚ ਅੱਗ ਲਾ ਰੱਖੀ ਸੀ ਕਿ ਕਿਸੇ ਨੇ ਨਾਲ ਇਹਦਾ ਦਰਖਤ ਮਚਾਤਾ ਆ ਦੇਖੋ ਦਰਖਤ ਨੂੰ ਸੇਕ ਲੱਗ ਗਿਆ ਤੇ ਇੱਕ ਨਾ ਉਹ ਰੇ ਸੱਪ ਸੀਗਾ ਆ ਦੇਖੋ ਸਾਨੂੰ ਜੂਮ ਕਰਕੇ ਦਿਖਾਵਾਂਗੇ ਤੇ ਆਹ ਦੇਖੋ ਸੱਪ ਵੀ ਵਿਚਾਰ ਵਿੱਚੇ ਮੱਚ ਗਿਆ ਆ ਦੇਖੋ ਸੱਪ ਫੁੱਲ ਰਿਹਾ ਵਿਚਾਰ ਅੱਗ ਨਾਲ ਹਨਾ ਬਾਈ ਯਾਰ ਇਹ ਐਨਾ ਪਾਪ ਨਾ ਕਰਵਾਇਆ ਕਰੋ ਫਿਰ ਜੇ ਗੜੇ ਮਾਰੀਆਂ ਹੁੰਦੀਆਂ ਨੇ ਜਾਂ ਕੋਈ ਫਸਲਾਂ ਘਟ ਲਿਕੜਦੇ ਨੇ ਕੋ ਨੁਕਸਾਨ ਹੁੰਦਾ ਫਸਲਾਂ ਦਾ ਫਿਰ ਤੁਸੀਂ ਕਹਿੰਦੇ ਹੋ ਵੀ ਆਪਣਾ ਨੁਕਸਾਨ ਕਿਉਂ ਹੋ ਗਿਆ ਹਨ ਤੇ ਬਾਈ ਬਣ ਕੇ ਆ ਚੀਜ਼ ਦਾ ਜ਼ਰੂਰਤਾਂ ਦੇਖਿਆ ਰੱਖਿਆ ਕਰਵਾ ਦੇਖੋ ਆ ਦੇਖੋ ਵਿਚਾਰੇ ਸੱਪ ਦਾ ਕੀ ਹਾਲ ਹੋਇਆ ਵਿਚਾਰਾ ਇਹ ਮਿੱਲਾ ਦਾ ਉਰੇ ਬੈਠਾ ਹੋਣਾ ਤੇ ਆ ਹੀ ਅੱਗੇ ਚੁੱਲ੍ਹ ਸਿਆ ਗਿਆ ਹਨ ਸੱਪ ਤੇ ਨਾਲ ਦਰਖਤਾਂ ਨੂੰ ਵੀ ਦਰਖਤਾਂ ਨੂੰ ਸੇਕ ਲੱਗ ਗਿਆ ਯਾਰ ਦਰਖਤ ਨੂੰ ਵੱਢਣਾ ਕੁਝ ਹੋਰ ਗੱਲ ਹੁੰਦੀ ਆ ਪਰ ਖੜੇ ਨੂੰ ਅੱਗ ਲਾਉਣੀ ਬਹੁਤ ਮਾੜੀ ਗੱਲ ਆ ਗਈ ਜੇ ਕੁਦਰਤ ਆਪਣੇ ਨਾਲ ਫਿਰ ਗਲਤ ਕਰਦੇ ਫਿਰ ਆਪਾਂ ਕਹਿੰਨੇ ਆਪਣਾ ਗਲਤ ਹੋ ਗਿਆ ਹਨ 1000 ਖੇਤ ਜਿੰਨ 7-8 ਕਤੂਰੀ ਸੇ ਛੋਟੇ-ਛੋਟੇ ਉਹ ਵੀ ਆਈ ਮਚਾਤੇ ਬਾਈ ਬਣ ਕੇ ਯਾਰ ਐਨਾ ਪਾਪ ਨਾ ਕਮਾਇ ਕਰੋ